ਬੂਰੀ ਝੋਟੀ ਸੂਣ ਵਾਲੀ ਆ, ਕੱਦ ਕਾਠ ਬਹੁਤ ਚੰਗਾ, ਲੇਵਾ ਵਾਲਾ ਭਾਈ। ਕੱਦ ਕਾਠ ਨੂੰ ਦੇਖ ਕੇ ਇਹਦਾ ਪ੍ਰਵਿੰਦਰ ਐਂ ਲੱਗਦਾ ਜੇ ਪਹਿਲੇ ਸੂਏ ਇਹਨੇ ਦਿੱਤਾ ਦੁੱਧ ਹਨਾ ਸਤਾਰਾਂ ਅਠਾਰਾਂ।
ਹਾਂਜੀ।
ਤੁਸੀਂ ਆਹ ਨੀਲੀ ਰਾਵੀ ਦੀ ਕੱਟੀ ਚੈੱਕ ਕਰਕੇ ਦੱਸਿਓ ਵੀ ਆਹ ਤੁਹਾਨੂੰ ਕਿਵੇਂ ਲੱਗੀ ਭਾਈ।
ਅੱਠ ਨੌਂ ਕਿਲੋ ਦੁੱਧ, ਅੱਠ ਕਿਲੋ ਦੇ ਨੋੜ।
ਅੱਠ ਕਿਲੋ ਦੁੱਧ ਆ, ਠੀਕ ਆ।
ਹਾਂ ਹਾਂ, ਪਹਿਲਾਂ ਸੱਜਰ ਥੱਲੇ ਦੇ ਥੱਲੇ ਪੰਦਰਾਂ, ਸਾਢੇ ਪੰਦਰਾਂ, ਸੋਲਾਂ।
ਇਹ ਤੇਰੇ ਆਪਦੇ ਘਰ ਦਾ ਆ ਗਿਆ,
ਹਾਂ, ਇਹ ਮੇਰੀ ਉਹ ਬੂਰੀ ਮੱਝ ਖੜੀ ਆ, ਤੇਈ ਚੌਵੀ ਕਿਲੋ ਦੁੱਧ ਹੈ ਉਹਦੇ ਥੱਲੇ। ਇਹ ਚ ਧਨੌਲੇ ਮੇਲੇ ਤੇ ਪੋਜੀਸ਼ਨ ਇਹਨੇ ਲਈ ਸੀਗੀ ਆਪਣੀ ਨੇ, ਥਰਡ ਪੋਜੀਸ਼ਨ ਲਈ ਸੀਗੀ।
ਠੀਕ ਹੈ।
ਜਨਮ ਲਿਆ ਬਾਈ ਜੀ, ਰੱਸਾ ਇਹਦੇ ਵੀ ਨਹੀਂ ਪਾਇਆ, ਜਿੱਦੇ ਨੇ ਜਨਮ ਲਿਆ ਉਹਦੇ ਤੋਂ ਹੀ ਨਹੀਂ ਪਾਇਆ ਇਹਦੇ।
ਅੱਛਾ ਅੱਛਾ।
ਹਾਂ, ਇਹ ਹਜੇ ਮੰਨ ਕੇ ਚਲੋ ਤੇਰਾਂ ਮਹੀਨਿਆਂ ਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਪਰਵਿੰਦਰ ਕੋਲੇ ਪਹੁੰਚੇ ਹੋਏ ਆ ਸ਼ਹਿਰ ਬਠਿੰਡੇ ਦੇ ਵਿੱਚ। ਮਿੱਤਰੋ ਅੱਜ ਨਾ ਆਪਾਂ ਤੁਹਾਨੂੰ ਬਾਈ ਦਾ ਕਾਰੋਬਾਰ ਦਿਖਾ ਦਿੰਦੇ ਆ ਸ਼ਹਿਰ ਬਠਿੰਡੇ ਦੇ ਵਿੱਚ। ਬਾਈ ਦੀ ਨਾ ਇਹ ਦੇਖ ਲਓ ਤੁਸੀਂ ਵੀ ਡੈਰੀ ਹੈਗੀ, ਡੈਰੀ ਦੇ ਉੱਤੇ ਜਿਹੜੀਆਂ ਗਾਵਾਂ ਮੱਝਾਂ ਜਿਹੜੀਆਂ ਹੈਗੀਆਂ ਨਾ, ਉਹ ਆਪਾਂ ਜੇ ਗਿਣਤੀ ਕਰਨ ਲੱਗ ਜਾਈਏ ਕੋਈ ਗਿਣਤੀ ਦਾ ਟਿਕਾਣਾ ਨਹੀਂ ਰਹਿਣਾ। ਵੀ ਇਸ ਡੈਰੀ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਵੀ ਚੰਗੇ ਦੁੱਧ ਰਿਕਾਰਡ ਵਾਲੀਆਂ ਵੀ ਮੱਝਾਂ ਬਾਈ ਕੋਲ ਹੈਗੀਆਂ ਨੇ। ਜਿਵੇਂ ਹੁਣ ਇੱਕ ਆਹ ਬੂਰੀ ਆ ਗਈ ਨਾ, ਵੀ ਬੂਰੀ ਮੱਝ ਵੀ ਜਿਹੜੀ ਹੈਗੀ ਨਾ ਬਹੁਤ ਜ਼ਿਆਦਾ ਚੰਗੀ ਆ। ਇਹ ਆਹ ਦੇਖ ਲਓ, ਮੂੰਹ ਮੱਥੇ ਤੁਸੀਂ ਚੈੱਕ ਕਰ ਲਓ, ਚੰਗੀ ਚੰਗੀ ਹੈ। ਤੇ ਇੱਕ ਬੂਰੀ ਹੋਰ ਖੜੀ ਹੈ ਇਧਰਲੇ ਪਾਸੇ ਗਾਵਾਂ ਤੇ ਕੁਛ ਕੁ ਬਾਈ ਨੇ ਜਿਹੜੇ ਇੱਧਰ ਪਸ਼ੂ ਖੜੇ ਨਾ ਆਹ ਵਿਚਾਲੇ, ਇੱਕ ਤਾਂ ਆ ਗਿਆ ਜਿਵੇਂ ਝੋਟਾ ਤੇ ਇੱਕ ਆ ਗਈ ਆਹ ਬੂਰੀ ਮੱਝ ਤੇ ਨਾਲ ਕੱਟੀ ਇੱਕ ਗਾਂ ਤੇ ਇੱਕ ਆ ਗਈ ਆਹ ਤੋਕੜ ਮੱਝ। ਇਹ ਬਾਈ ਨੇ ਹੈਗੇ ਦੇਣੇ। ਤੇ ਇਧਰੋਂ ਕੱਟੇ ਕੱਟੀਆਂ ਜਿਹੜੀਆਂ ਹੈਗੀਆਂ ਚੰਗੇ ਨਸਲ ਬਰੀਡ ਵਾਲੀਆਂ। ਬਾਈ ਕੰਮ ਕਿਹੜਾ ਜਿਹੜਾ ਕਰਦਾ ਨਾ ਬਰੀਡ ਦੇ ਉੱਤੇ ਵੀ ਕਰਦਾ। ਜਿਵੇਂ ਆਹ ਇੱਕ ਨੀਲੀ ਰਾਵੀ ਆ ਗਈ, ਸਾਹੀਵਾਲ ਗਾਂ ਆ ਗਈ ਤੇ ਇਧਰਲੇ ਪਾਸੇ ਵੀ ਮੱਝਾਂ ਹੀ ਮੱਝਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਬਾਈ ਤੋਂ ਵੀ ਇਹਨਾਂ ਦੀ ਕੀ ਡਿਟੇਲ ਆ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਜੀ ਪਰਮਿੰਦਰ ਸਿੰਘ ਆ।
ਪਰਵਿੰਦਰ ਸਿੰਘ।
ਹਾਂਜੀ ਹਾਂਜੀ
ਅੱਛਾ, ਜਿਹੜੀ ਹੁਣ ਆਪਣੀ ਇਹ ਡੇਅਰੀ ਆ ਗਈ ਵੀਰੇ, ਤੇ ਇਹ ਸ਼ਹਿਰ ਬਠਿੰਡੇ ਦੇ ਵਿੱਚ ਕਿਹੜਾ ਨਗਰ ਪੈ ਜਾਂਦਾ?
ਹਾਂਜੀ ਹਾਂਜੀ ਹਾਂਜੀ। ਇਹ ਬਾਬਾ ਫਰੀਦ ਨਗਰ ਆ ਆਪਣੀ ਆ, ਉਹਦੀ ਪੰਜ ਬਟਾ ਇੱਕ ਏ ਗਲੀ ਨੰਬਰ ਆ।
ਠੀਕ ਹੈ, ਥੋੜਾ ਜਿਹਾ ਪਰਵਿੰਦਰ ਉੱਚੀ ਬੋਲੀ।
ਹਾਂਜੀ ਹਾਂਜੀ ਹਾਂਜੀ
ਤੇ ਪਰਵਿੰਦਰ ਜਿਵੇਂ ਹੁਣ ਤੂੰ ਮਤਲਬ ਆਹ ਡੇਅਰੀ ਦੇ ਜਿਹੜਾ ਹੈਗਾ ਸਿਸਟਮ ਤੇਰਾ ਇੱਥੋਂ ਚੱਕ ਕੇ ਤੇ ਜਿੱਥੇ ਹੁਣ ਨਵੀਂ ਥਾਂ ਤੇ ਤੇਰਾ ਸ਼ੈੱਡ ਪਈ ਜਾਂਦਾ ਹਨਾ, ਤੂੰ ਮੈਨੂੰ ਵੀਡੀਓ ਵੀ ਦਿਖਾਈ ਆ, ਉਹ ਉੱਥੇ ਲੈ ਕੇ ਜਾਣਾ ਸਿਸਟਮ, ਤਾਂ ਕਰਕੇ ਜਿਹੜੇ ਹੈਗੇ ਦੋ ਚਾਰ ਪਸ਼ੂ ਵਿੱਚੋਂ।
ਹਾਂਜੀ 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 ਉੱਥੇ ਲੈ ਕੇ ਜਾਣਾ। ਹਾਂਜੀ ਹਾਂਜੀ, ਉਹ ਕੱਢੀ ਜਾਂਦਾ। ਬਾਕੀ ਮੇਰੇ ਕੋਲ ਇੱਥੇ ਪਸ਼ੂ ਜ਼ਿਆਦੇ ਹੋ ਗਏ ਆ ਇਸ ਟਾਈਮ।
ਠੀਕ ਹੈ
ਉਹਦੇ ਵਿੱਚ ਚੱਕਰ ਇਹ ਆ, ਇੱਕ ਤਾਂ ਬੰਦਿਆਂ ਦੀ ਲੇਬਰ ਦੀ ਸਮੱਸਿਆ ਲੇਬਰ ਨੂੰ ਆ ਰਹੀ ਆ, ਇੱਕ ਹੁਣ ਪਸ਼ੂ ਬੰਨ੍ਹਣ ਨੂੰ ਥਾਂ ਜਗ੍ਹਾ ਘਟ ਗਈ, ਉਹਦੇ ਕਰਕੇ ਹੁਣ ਇਹ ਜਿਹੜੇ ਪਸ਼ੂ ਆ ਉਹ ਵੇਚ ਰਹੇ ਆ।
ਠੀਕ ਹੈ ਠੀਕ ਹੈ,
ਕੁਛ ਤੁਹਾਨੂੰ ਪਤਾ ਸ਼ੈੱਡ ਵੀ ਹੁਣ ਪਾਈ ਜਾਂਦੇ, ਉਧਰ ਵੀ ਫਾਈਨਾਂਸ ਕੰਨੀਓਂ ਵੀ ਥੋੜਾ ਜਿਹਾ ਉਹ ਹੋ ਜਾਂਦਾ ਜੀ, ਤੇ ਉਹਦੇ ਕਰਕੇ ਉਧਰ ਵੀ ਬਾਈ ਇਹ ਤੋਂ ਪਹਿਲਾਂ ਪੰਤਾਲੀ ਲੱਖ ਰੁਪਈਆ ਲੱਗ ਚੁੱਕਿਆ ਆਪਣਾ ਇਕੱਲੇ ਸ਼ੈੱਡ ਤੇ ਤੇ ਭਰਤ ਭੁਰਤ ਤੇ ਉਹਦੇ ਤੇ।
ਠੀਕ। ਸਹੀ ਗੱਲ ਹੈ ਤੇਰੀ, ਸਹੀ ਗੱਲ ਹੈ। ਨਹੀਂ ਉਧਰ ਵੀ ਪੈਸੇ ਦੀ ਲੋੜ ਆ ਭਾਈ, ਬਾਕੀ ਥਾਂ ਬਹੁਤ ਮਹਿੰਗਾ ਭਾਈ ਤੁਹਾਡੇ।
ਹਾਂ ਹਾਂ ਹਾਂ, ਥਾਂ ਉਹਦਾ ਅੱਡ ਲਿਆ ਸੀ ਵੀਰੇ ਵੱਡੇ ਬਾਈ ਛੇ ਕਨਾਲਾਂ ਥਾਂ ਦੀਆਂ, ਜਿਹਦੇ ਵਿੱਚੋਂ ਆਪਣਾ ਇਸ ਟਾਈਮ ਇੱਕ ਸੌ ਸੱਠ ਬਾਏ ਸੱਠ, ਸੱਠ ਫੁੱਟ ਚੌੜਾ, ਇੱਕ ਸੌ ਸੱਠ ਬਾਏ ਲੰਮਾ ਸ਼ੈੱਡ ਬਣ ਰਿਹਾ ਉਹਦੇ ਵਿੱਚ।
ਅੱਛਾ ਠੀਕ ਹੈ, ਸ਼ੈੱਡ ਬਣ ਰਿਹਾ।
ਹਾਂਜੀ ਹਾਂਜੀ
ਠੀਕ ਆ, ਚਲੋ ਉਹ ਵੀ ਆਪਾਂ ਪਰਮਾਤਮਾ ਸੁੱਖ ਰੱਖੇ, ਉਹ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਜੇ ਹੁਣ ਮੈਂ ਪਹਿਲੇ ਨੰਬਰ ਤੇ ਪਸ਼ੂ ਦੀ ਕਿਹੜੀ ਦੀ ਜਾਣਕਾਰੀ ਦੇਂਗਾ ਜਿਹੜੀ ਵੇਚਣਾ ਹੈ?
ਸਭ ਤੋਂ ਪਹਿਲਾਂ ਆਪਣਾ ਇਹ ਸਾਹਣ ਆ, ਇਹ ਨੀਲੀ ਰਾਵੀ ਚ ਆ, ਪ੍ਰੋਪਰ ਇਹਦੀ ਮਾਰਕਿੰਗ ਆ ਸਾਰੀ, ਤੁਸੀਂ ਦੇਖ ਸਕਦੇ ਹੋ ਅੱਖਾਂ ਉੱਖਾਂ ਦੀ, ਜੀਭ ਦੀ, ਪੈਰਾਂ ਦੀ, ਸਾਰਾ ਕੁਝ।
ਅੱਛਾ, ਆਹ ਠੀਕ ਹੈ, ਠੀਕ ਹੈ, ਚਾਰੇ ਪੈਰ ਚਿੱਟੇ ਆ ਗਏ।
ਹਾਂਜੀ ਹਾਂਜੀ, ਚਾਰੇ ਪੈਰ ਚਿੱਟੇ।
ਠੀਕ ਹੈ, ਇਹ ਤੇਰੇ ਆਪਦੇ ਘਰ ਦਾ ਆ ਗਿਆ
ਹਾਂ, ਇਹ ਮੇਰੀ ਉਹ ਬੂਰੀ ਮੱਝ ਖੜੀ ਆ, ਤੇਈ ਚੌਵੀ ਕਿਲੋ ਦੁੱਧ ਆ ਉਹਦੇ ਥੱਲੇ।
ਤੇਈ ਚੌਵੀ ਕਿਲੋ, ਮੰਨਣਾ ਨਹੀਂ ਕਿਸੇ ਨੇ,
ਹਾਂ ਬਾਈ, ਉਹ ਸਾਹਮਣੇ ਤੁਸੀਂ ਦਿਖਾ ਦਿਓ ਮੱਝ ਹੀ ਵੇਖੋ ਨਾ ਕਿੱਡੀ ਆ, ਬਾਹਰ ਕਢਾ ਦਿੰਦੇ ਆ, ਪਤਾ ਲੱਗ ਜੂਗਾ।
ਸਹੀ ਗੱਲ ਆ। ਅੱਛਾ, ਜਿਵੇਂ ਹੁਣ ਕੈ ਦੰਦ ਹੋ ਗਿਆ ਇਹ?
ਇਹ ਲਗਭਗ ਮੈਂ ਤਾਂ ਵੀਰੇ ਥੋੜਾ ਟਾਈਮ ਉਦੋਂ ਵੇਖਿਆ, ਚਾਰ ਦੰਦ ਝੋਟਾ ਸੀਗਾ ਇਹ, ਛੇ ਚਾਰ ਲਾ ਲਓ, ਛੇ ਲਾ ਲਓ।
ਚੱਲ ਹੁਣ ਚਾਰ ਲਾਲਾ ਛੀ ਲਾਲਾ ਹਨਾ।
ਹਾਂ ਹਾਂ,
ਠੀਕ ਹੈ, ਇਹ ਹੁਣ ਆਪਾਂ ਝੋਟਾ ਦੇ ਦਾਂਗੇ। ਕੱਦ ਕਾਠ ਚੰਗਾ ਆ ਗਿਆ ਇਹਦਾ ਹਨਾ।
ਝੋਟਾ ਦੇਣਾ ਬਾਈ। ਇਹ ਤਾਂ ਤੁਸੀਂ ਦੇਖੋ ਬਾਈ, ਮੱਝ ਦਾ ਕੱਦ ਵੇਖੋ, ਉਹਦਾ ਵੇਖੋ ਪੂਰਾ ਉਹ ਆ।
ਹਾਂ, ਲੈ ਵੀ ਆਹ ਦੇਖ ਲਓ, ਇੱਕ ਨਗੀਨਾ ਹੀ ਦਿਖਾਉਣ ਲੱਗਿਆ, ਪੂਰਾ ਸੋਹਣਾ ਹੈ। ਇਹ ਨਾ ਤਿਲਾਂ ਵਾਲਾ ਝੋਟਾ ਆ ਗਿਆ। ਜਿਵੇਂ ਇਹਦੀ ਮਾਂ ਜਿਹੜੀ ਹੈਗੀ ਆ, ਮੈਂ ਪਹਿਲਾਂ ਵੀ ਦਿਖਾਈ ਆ ਵੀ ਆਹਾ ਆ ਗਈ ਇਹਦੀ ਮਾਂ, ਇਹ ਆਹਾ ਆਹਾ ਇਹ ਆਹ ਮਾਂ ਆ ਗਈ ਮਿੱਤਰੋ।
ਇਹ ਨਹੀਂ, ਇੱਧਰਲੀ ਇੱਧਰਲੀ ਆਹ
ਬਾਈ ਕਹਿੰਦਾ ਇਹਦੀ ਮਾਂ ਥੱਲੇ ਵੀ ਦੁੱਧ ਜਿਹੜਾ ਚੰਗਾ। ਤੇ ਪ੍ਰਵਿੰਦਰ ਫਿਰ ਇਹਨੂੰ ਮਾੜਾ ਜਿਹਾ ਖੋਲੀ ਕਰ, ਆਪਾਂ ਤੋੜ ਕੇ ਦਿਖਾਈਏ।
ਬਜਰੰਗੀ ਤੋਰੀ ਇਹਨੂੰ ਮਾੜਾ।
ਲੈ ਵੀ ਹੁਣ ਤੁਸੀਂ ਇਹ ਜਿਹੜਾ ਝੋਟਾ ਹੈਗਾ ਚੈੱਕ ਕਰ ਲਓ, ਬੇਲ ਬੂਲ ਦਾ ਵੀ ਬਹੁਤ ਜ਼ਿਆਦਾ ਚੰਗਾ ਹੈਗਾ ਹਨਾ। ਵੀ ਆਪਾਂ ਕਹਿ ਸਕਦੇ ਹਾਂ ਵੀ ਬੂਰਾ ਝੋਟਾ ਜਿਹੜਾ ਸਾਫ ਸੁਥਰਾ। ਇਹ ਲੈ ਚੱਲ ਕਰਾ, ਕੋਈ ਗੱਲ ਨਹੀਂ। ਠੀਕ ਹੈ। ਅੱਛਾ ਪ੍ਰਵਿੰਦਰ, ਮੇਰੇ ਕੋਲੇ ਗੱਲ ਸੁਣੀ ਵੀ ਇਹ ਆਪਾਂ ਕਿੰਨੇ ਕੁ ਰੁਪਈਆਂ ਚ ਦੇਣਾ ਹੈਗਾ?
ਇਹ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਪਰ ਹਾਂ ਨਾ ਇੱਕ ਲੱਖ ਤੀਹ ਹਜ਼ਾਰ ਦਾ ਦੇ ਦੂੰਗਾ ਮੈਂ।
Very good.
ਜਿਹੜੀ ਗੱਲ ਆ ਦੇਣ ਵਾਲੀ ਗੱਲ। ਕਾਰਨ ਕੀ ਵੱਡੇ ਬਾਈ, ਮੇਰੀ ਤਾਂ ਹੁਣ ਇਹਦੀ ਸੰਭਾਈ ਨਹੀਂ ਹੋ ਰਹੀਗੀ, ਮੈਂ ਉਧਰ ਉਲਝਿਆ, ਬੰਦਿਆਂ ਨੂੰ ਇਹਨਾਂ ਨੂੰ ਪਤਾ ਨਹੀਂ ਉਹਨਾਂ, ਤੁਹਾਨੂੰ ਪਤਾ ਲੇਬਰ ਆਪਦੇ ਬਿਨਾਂ ਕੰਮ ਘੱਟ ਕਰਦੀ।
ਠੀਕ ਹੈ, ਠੀਕ ਹੈ, ਸਾਲ ਭਰ ਤਾਂ ਤੇਰਾ ਕੰਮ ਪ੍ਰਭਾਵਿਤ ਹੋਊਗਾ ਪੂਰਾ।
ਉਹ ਨਹੀਂ ਬਸ ਹੁਣ ਮੈਨੂੰ ਡੇਢ ਕੁ ਮਹੀਨੇ 'ਚ ਮੈਂ ਉਧਰ ਸ਼ਿਫਟ ਕਰ ਜੂੰਗਾ ਸਾਰਾ ਕੁਛ। ਚਾਰ ਮਹੀਨੇ ਹੋ ਗਏ ਮੈਨੂੰ ਲੱਗੇ ਪਏ ਨੂੰ, ਤੇ ਉਹਦੇ ਵਿੱਚ ਇਹ ਝੋਟਾ ਲਿੱਸਾ ਪੈ ਗਿਆ। ਨਹੀਂ ਪਹਿਲਾਂ ਬਹੁਤ ਰਾਜੀ ਸੀ, ਪੂਰਾ ਉਹ ਸੀਗਾ।
ਠੀਕ ਹੈ, ਠੀਕ ਹੈ ਗੱਲ।
ਹਾਂਜੀ ਹਾਂਜੀ
ਅੱਛਾ, ਜਿਵੇਂ ਹੁਣ ਇਧਰਲੇ ਪਾਸੇ ਆ ਗਈ ਇੱਕ ਤੇਰੀ, ਹੁਣ ਚਵਾਈ ਵੀ ਚੱਲੀ ਜਾਂਦੀ ਹੈ, ਆਹ ਤੇਰੀ ਮੱਝ ਚੋਈ ਹੋਈ ਆ ਹੁਣ।
ਹਾਂਜੀ ਹਾਂਜੀ। ਇਹ ਮੱਝ ਚੋਤੀ ਇਹਨਾਂ ਨੇ ਬੰਦਿਆਂ ਨੇ, ਇਹਨਾਂ ਨੂੰ ਮੈਂ ਦੱਸਿਆ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ ਤੇ ਉਹਨਾਂ ਨੇ ਚੋਤੀ।
ਠੀਕ ਹੈ, ਠੀਕ ਹੈ। ਇਹ ਮੈਂ ਜੇ ਗੱਲ ਕਰ ਲਈਏ, ਕਿੰਨਵਾਂ ਸੂਆ ਇਹ?
ਇਹ ਬਾਈ ਜੀ ਤੀਜੇ ਸੂਏ ਸੂਗੀ।
ਤੀਜੇ ਸੂਏ। ਹੁਣ ਕਿੰਨੇ ਮਹੀਨਿਆਂ ਦੀ ਗੱਭਣ ਹੈ
ਇਹ ਮਹੀਨਾ ਇਹਨੂੰ ਸਵਾ ਕੁ ਮਹੀਨੇ ਦੀ ਇਸੇ ਝੋਟੇ ਤੋਂ ਬਣੀ ਆ, ਇਸੇ ਝੋਟੇ ਤੋਂ, ਕਿਉਂਕਿ ਮੈਂ ਵੈਸੇ ਜਿਹੜੀ ਮੁਰਾ ਕਿਸਮਾਂ ਉਹਦੇ ਟੀਕਾ ਭਰਾਉਣਾ ਹੁੰਦਾ, ਮੈਂ ਹੈ ਨਹੀਂ ਸੀ, ਇਹ ਬੰਦੇ ਆਏ ਸੀ ਨਵੇਂ, ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੇ ਇਹੀ ਝੋਟਾ ਛੱਡਤਾ।
ਇਸੇ ਝੋਟੇ ਤੋਂ? ਤੇ ਮੈਨੂੰ ਐ ਦੱਸ, ਇਹ ਕਿੰਨਾ ਦੁੱਧ ਆ ਹੁਣ ਦੇ ਥੱਲੇ?
ਇਹਦੇ ਥੱਲੇ ਹੁਣ ਅੱਠ ਨੌ ਕਿਲੋ ਦੁੱਧ, ਅੱਠ ਕਿਲੋ ਦੀ ਨੋੜ ਆ।
ਅੱਠ ਕਿਲੋ ਦੁੱਧ ਆ।
ਹਾਂ ਹਾਂ, ਪਹਿਲਾਂ ਸੱਜਰ ਥੱਲੇ ਦੇ ਥੱਲੇ ਪੰਦਰਾਂ, ਸਾਢੇ ਪੰਦਰਾਂ, ਸੋਲਾਂ ਕਿਲੋ ਦੁੱਧ ਇਹਨੇ ਦਿੱਤਾ ਹੋਇਆ।
ਠੀਕ ਆ। ਤੇ ਹੁਣ ਬੱਚਾ ਕੱਟਾ ਦੇਂਗਾ ਕੱਟਾ?
ਪਿੱਛੇ ਇਹਦੇ ਕੱਟਾ ਵੀ ਆ, ਬੱਚਾ ਹੈਗਾ। ਹਾਂ ਹਾਂ, ਨਾਲ ਹੀ ਦੇ ਦਾਂਗੇ ਆਪਾਂ।
ਠੀਕ ਆ। ਲੈ ਵੀ ਇਹ ਝੋਟੀ ਆ ਗਈ, ਦੇਖ ਲਓ ਕੱਦ ਕਾਠ ਠੀਕ ਆ, ਥੱਲੋਂ ਜਿਹੜੀ ਹੈਗੀ ਮੈਂ ਖੜੀ ਚੈੱਕ ਕਰਾਂ ਨਾ, ਸਾਫ ਸੁਥਰੀ ਆ। ਖੋਲੀ ਪ੍ਰਵਿੰਦਰ ਇਹਨੂੰ ਕਰਾ।
ਆ ਵੀ ਤੋਰ ਦੇ।
ਲੋ ਵੀ ਆ ਤੁਸੀਂ ਝੋਟੀ ਚੈੱਕ ਕਰ ਲਓ, ਜਿਹੜੀ ਲੇਵੇ ਦੀ ਆ ਹਨਾ, ਇਹ ਲੇਵੇ ਦੀ ਸਾਫ ਸੁਥਰੀ ਝੋਟੀ ਆ ਗਈ। ਤੇ ਹੁਣ ਇਸ ਝੋਟੀ ਥੱਲੇ ਅੱਠ ਕਿਲੋ ਦੁੱਧ ਆ ਮਿੱਤਰੋ, ਤੋਕੜ ਆ ਗਈ ਇਹ, ਤੇ ਮਗਰ ਬੱਚਾ ਕੱਟਾ। ਪ੍ਰਵਿੰਦਰ ਫਿਰ ਇਹ ਆਪਾਂ ਕਿੰਨੇ ਰੁਪਈਆਂ ਚ ਦੇਣੀ ਆ?
ਇਹ ਬਾਈ ਅੱਸੀ ਹਜ਼ਾਰ ਰੁਪਏ ਮੁੱਲ ਕਰਦੇ ਆ ਇਹਦਾ।
ਤੇ
ਇੱਕ ਗੱਲ ਹੋਰ, ਇਹਦਾ ਜਦੋਂ ਇਹ ਲਾਉਂਦੀ ਹੈ ਨਾ, ਪੂਰਾ ਫਿਕਸ ਗਾਈਆਂ ਤਰ੍ਹਾਂ ਅਡਰ ਆ ਇਹਦਾ, ਪੂਰਾ ਬਾਹਰ ਨੂੰ ਆਉਂਦਾ।
ਠੀਕ ਆ ਗੱਲ, ਅੱਸੀ ਹਜ਼ਾਰ ਚ ਛੋੜ ਛੱਪਾ ਕੋਈ?
ਬਾਈ ਮਾਨ ਤਾਨ ਕਰ ਦਿਆਂਗੇ ਵੱਡੇ ਬਾਈ ਇਹਦਾ। ਇਹ ਆਪਾਂ ਹਰਿਆਣਿਓਂ ਲਿਆਂਦੀ ਸੀਗੀ ਇਹ ਮੱਝ, ਹਾਂ ਉੱਥੋਂ ਲਿਆਂਦੀ ਸੀਗੀ, ਤੇ ਇਹਦੇ ਪਹਿਲੇ ਸੂਏ ਲਿਆਂਦੀ ਸੀ, ਦੋ ਸੂਏ ਆਪਾਂ ਚੋਲੀ, ਤੀਜੇ ਸੂਏ ਵੇਚਦੇ ਆ।
ਠੀਕ ਹੈ। ਅੱਛਾ, ਦੋ ਸੂਏ।
ਹਾਂਜੀ ਹਾਂ ਹਾਂ, ਬੰਦ ਇੱਧਰ।
ਠੀਕ ਹੈ, ਬਣਦੇ ਬਣਦੇ। ਲੈ ਵੀ ਆਹ ਦੇਖ ਲਓ, ਝੋਟੀ ਜਿਹੜੀ ਹੈਗੀ ਆ ਥਣਾ ਥੁਣਾ ਦੀ ਕਲੀਅਰ ਆ।
ਤੁਸੀਂ ਕੱਦ ਕਾਠ ਵੇਖ ਲਓ, ਮੈਂ ਕੋਲੇ ਹੋ ਜਾਨਾ, ਮੇਰਾ ਵੇਖ ਲਓ ਪੰਜ ਫੁੱਟ ਨੌ ਇੰਚ ਆ, ਅੱਠ ਇੰਚ ਕੱਦ ਆ ਮੇਰਾ, ਤੁਸੀਂ ਆਪ ਹੀ ਦੇਖ।
ਹਾਂ ਹਾਂ ਠੀਕ ਹੈ, ਵੀ ਹਿਸਾਬ ਜਿਹਾ ਲੱਗ ਜਾਂਦਾ ਇੰਨੇ ਨਾਲ।
ਹਾਂ, ਹਿਸਾਬ ਜਿਹਾ ਲੱਗ ਜਾਂਦਾ।
ਚੱਲ ਫਿਰ ਕਰਾਂ ਗਾਂ ਵਾਲੇ ਪਾਸੇ ਚੱਲ। ਲੈ ਵੀ ਗਾਂ ਖੋਲ ਕਰਾਂ।
ਹਾਂਜੀ
ਅੱਛਾ ਪਰਮਿੰਦਰ, ਜਿਹੜੀ ਗਾਂ ਆ ਗਈ ਇਹ ਤੇਰੀ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਹਾਂਜੀ ਬਾਈ, ਇਹਦਾ ਦੂਜਾ ਸੂਆ ਬਾਈ ਜੀ ਗਾਂ ਦਾ।
ਅੱਛਾ, ਦੂਜਾ ਸੂਆ ਗਾਂ ਸੂਣਾ, ਕਿੰਨੇ ਦਿਨ ਬਾਕੀ ਇਹਦੇ?
ਅੱਛਾ ਜੀ, ਇਹਦੇ ਵੀਹ ਦਿਨ ਬਾਕੀ ਹੈ ਬਾਈ ਜੀ ਪੂਰੇ।
ਅੱਛਾ, ਵੀਹ ਦਿਨ ਬਾਕੀ ਹੈ।
ਹਾਂਜੀ ਹਾਂਜੀ,
ਠੀਕ ਹੈ, ਵੀਹ ਦਿਨ ਬਾਕੀ ਹੈ। ਤੇ ਪਹਿਲੇ ਦੁੱਧ ਸੂਏ ਦਾ ਦੁੱਧ ਬਈ ਅਠਾਰਾਂ।
ਅਠਾਰਾਂ ਉੱਨੀ ਕਿਲੋ, ਸਤਾਰਾਂ ਵੀ ਰਹਿ ਜਾਂਦਾ ਸੀ ਬਾਈ, ਐਵੇਂ ਉਹ ਨਹੀਂ ਕਿ ਮੈਂ ਵੀਹ ਆਖਾਂ, ਸਤਾਰਾਂ ਵੀ ਰਹਿ ਜਾਂਦਾ ਸੀ।
ਠੀਕ ਹੈ
ਬਾਕੀ ਸਾਡੇ ਕੋਲੇ ਪਸ਼ੂ ਜ਼ਿਆਦੇ ਆ, ਉਹਦੇ ਵਿੱਚ ਤੁਹਾਨੂੰ ਪਤਾ ਸੰਭਾਈ ਆਏ ਆ, ਪੰਦਰਾਂ ਪੰਦਰਾਂ ਦਸ ਦਸ ਗਾਈਆਂ ਪਸ਼ੂ ਐ ਇਕੱਠੇ ਬੱਝੇ ਆ, ਕਦੇ ਉਹ ਉਹਦਾ ਖਾ ਗਿਆ, ਕਦੇ ਉਹ ਹੋ ਗਿਆ, ਬਸ ਐਵਰੇਜ ਅਠਾਰਾਂ ਉੱਨੀ ਸਤਾਰਾਂ, ਬਸ ਆਹ ਐਵਰੇਜ ਰਹੀ ਆ।
ਠੀਕ ਹੈ, ਹੂੰ ਠੀਕ ਹੈ ਗੱਲ।
ਹਾਂਜੀ ਹਾਂ, ਵੀਹ ਦਿਨ ਹਜੇ ਕੱਚੀ ਆ।
ਹੁਣ ਦੂਜੇ ਸੂਏ ਮਤਲਬ ਜਿਹੜਾ ਹੈਗਾ ਆਪਾਂ ਹਾਂ ਖੋਲੀ ਕਰਾਂ ਉਹ ਬੈਠ ਖੋਲ ਕਰਾਂ।
ਹਾਂਜੀ ਹਾਂਜੀ, ਖੋਲ ਦੇ ਇੱਧਰ ਹੀ, ਇੱਧਰ ਨੂੰ ਤੋਰਨੀ।
ਲੈ ਵੀ ਮਿੱਤਰੋ, ਆਹ ਦੇਖ ਲਓ, ਜਿਹੜੀ ਆਹ ਗਾਂ ਜਾਂਦੀ ਨਾ, ਵੀਹ ਦਿਨ ਬਾਕੀ ਆ, ਲੇਵਾ ਕਰਮ ਵਾਲੀ ਸੋਹਣਾ ਬਣਾਊਗੀ ਓਏ। ਆਹ ਦੇਖੋ, ਕੱਦ ਕਾਠ ਵੀ ਪੂਰਾ ਡਬਲ ਆ ਭਾਈ। ਕੱਦ ਕਾਠ ਨੂੰ ਦੇਖ ਕੇ ਇਹਦਾ ਪ੍ਰਵਿੰਦਰ ਐਂ ਲੱਗਦਾ ਜੇ ਪਹਿਲੇ ਸੂਏ ਇਹਨੇ ਦਿੱਤਾ ਦੁੱਧ ਹਨਾ ਸਤਾਰਾਂ ਅਠਾਰਾਂ, ਤਾਂ ਲੈ ਚੱਲ ਵੀ ਹੁਣ ਮਤਲਬ ਆਸ ਹੀ ਕਰਦੇ ਕੋਈ ਚੰਗੀ ਸੇਵਾ ਕਰ ਲੇ ਤਾਂ ਵੀਹ ਪਾ ਸਕਦੀ ਆ।
ਹਾਂਜੀ ਹਾਂਜੀ ਬਾਈ, ਬਾਕੀ ਕਰਮਾਂ ਸਿਰ ਤੇ ਆ, ਆਪਾਂ ਐ ਨਹੀਂ ਕਹਿੰਦੇ ਵੀਹ ਪਾ ਦੂ ਉਹ ਪਾ ਦੂ।
ਕਰਮਾ ਸਿਰ ਤੇ ਆ। ਕਿ ਕੀ ਰੇਟ ਕਰਤਾ ਇਹਦਾ? ਕੀ ਰੇਟ?
ਇਹਦਾ ਅੱਸੀ ਹਜ਼ਾਰ ਰੁਪਈਆ ਬਾਈ।
ਅੱਸੀ ਹਜ਼ਾਰ ਰੁਪਿਆ।
ਹਾਂ, ਲੈਣ ਦੇਣਾ ਬਾ ਕੋਈ ਮਾਨ ਤਾਨ ਕਰ ਦਾਂਗੇ ਵੱਡੇ ਬਾਈ।
ਅੱਸੀ ਹਜ਼ਾਰ ਚੋਂ ਲੈਣ ਦੇਣਾ ਤਾਂ
ਮੈਂ ਮੁੱਲ ਹੀ ਉਹਨੇ ਕਿ ਕੀਤੇ ਕਿ ਪਸ਼ੂ ਵਿਕ ਜੇ, ਕਿ ਮੇਰੇ ਕੋਲੇ ਹੈ ਹੀ ਬਾਲਾ ਮਾਲ, ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲੇ ਨਾ, ਯਕੀਨ ਮੰਨਿਓ, ਹਜੇ ਉਧਰਲੇ ਜਿਹੜੇ ਇਹ ਇਹ ਪਸ਼ੂ ਆ ਨਾ, ਜਿਹੜੇ ਆਹ ਡੰਗਰ ਕੱਢੇ, ਇਹਨਾਂ ਨੂੰ ਹਜੇ ਪੱਠੇ ਪਾਉਣ ਵਾਲੇ ਆ, ਉਹਨਾਂ ਨੂੰ ਬਾਹਰ ਕੱਢਾਂਗੇ, ਇਹ ਉਹਨਾਂ ਦੀ ਥਾਂ ਤੇ ਉਹ ਜਿਹੜੇ ਇੱਧਰਲੇ ਪਾਸੇ ਵੀਹ ਪਸ਼ੂ ਆ ਉਹ ਬੰਨ ਕੇ ਫਿਰ ਉਦੋਂ ਬਾਅਦ ਉਹਨਾਂ ਨੂੰ ਉਹ ਪੱਠੇ ਪਾਵਾਂਗੇ।
ਜੇ ਵਿਕ ਜਾਣਾ। ਠੀਕ ਹੈ ਗੱਲ, ਠੀਕ ਹੈ, ਸਹੀ ਗੱਲ ਆ। ਲਓ ਆ ਜਾ ਕਰਾਂ ਫਿਰ ਇੱਧਰ ਆ ਜਾ। ਲੈ ਵੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇੱਧਰ ਝੋਟੀਆਂ ਜਿਹੜੀਆਂ ਬਾਈ ਦੀਆਂ ਖੜੀਆਂ ਨਾ, ਤੁਸੀਂ ਆਖੋਗੇ ਬਾਈ ਜਮਾਂ ਐਂ ਕਰੀ ਬੈਠਾ, ਪਰ ਇਹ ਇੱਧਰੋਂ ਲੈ ਕੇ ਆਊਗਾ। ਆਹ ਦੇਖ ਲਓ, ਘੱਟੋ ਘੱਟ ਵੀ ਪੰਦਰਾਂ ਪਸ਼ੂ ਜਿਹੜੇ ਹੈਗੇ ਇੱਧਰ ਖੜੇ ਆ। ਅੱਛਾ ਪਰਮਿੰਦਰ ਜੇ ਲਿਆ। ਅੱਛਾ ਪਰਮਿੰਦਰ, ਜਿਵੇਂ ਹੁਣ ਆਹ ਆਹ ਕੱਟੀ ਵੀ ਦੇਣੀ ਹੈ, ਇਹ ਕੀ ਹਿਸਾਬ ਕਿਤਾਬ ਆ?
ਹਾਂ, ਇਹ ਕੱਟੀ ਵੀ ਦੇਣੀ ਹੈ ਬਾਈ ਜੀ। ਇਹ ਬਾਈ ਜੀ ਡੇਢ ਕੁ ਸਾਲ ਦੀ ਕੱਟੀ ਆ ਆਪਣੀ ਇਹ।
ਅੱਛਾ, ਡੇਢ ਕੁ ਸਾਲ ਦੀ ਕੱਟੀ ਆ ਗਈ।
ਹਾਂਜੀ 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 ਹਾਂਜੀ, ਇੱਧਰ ਲੰਮੀ ਤੋਰ ਦੇ।
ਤੋਰੀ ਇੱਧਰ ਲੈ ਚੱਲ। ਅੱਛਾ, ਇਹ ਕੱਟੀ ਆ ਗਈ ਜਿਹੜੀ ਡੇਢ ਕੁ ਸਾਲ ਦੀ, ਤੇ ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ, ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਬਾਈ ਜੀ।
ਦੇਵਾਂਗੇ ਕਿੰਨੇ ਦੀ?
ਬਾ ਮਾਨ ਤਾਨ ਕਰ ਦਾਂਗੇ। ਤੁਸੀਂ ਸਿੰਗੀ ਸੁੰਗੀ ਵੇਖੋ ਕੱਟੀ ਦੀ, ਸ਼ਾਹੀ ਵੇਖੋ, ਸਾਰਾ ਕੁਝ ਇਹ ਆ।
ਥੋੜੀ ਬਸ ਲਿੱਸੀ ਜ਼ਰੂਰ।
ਲਿੱਸੀ ਆ, ਲਿੱਸੀ ਦਾ ਕਾਰਨ ਕੱਟੀਆਂ ਤੁਸੀਂ ਦੇਖੋ ਨਾ, ਮੇਰੇ ਕੋਲੇ ਜਗ੍ਹਾ ਘੱਟ ਹੋਣ ਕਰਕੇ ਸਾਰੀਆਂ ਨਾਲ ਨਾਲ ਆ।
ਕਿੰਨਾ ਕਿੰਨਾ ਮੁੱਲ ਕੀਤਾ ਇਹਦਾ?
ਪੈਂਤੀ ਹਜ਼ਾਰ ਰੁਪਈਆ
ਤੀਹ ਹਜ਼ਾਰ ਦੀ ਕਰ ਦਈਏ ਟਾਟਾ ਬਾਟਾ।
ਚੱਲ ਕਰਦੇ ਯਾਰ, ਕੋਈ ਗੱਲ ਨਹੀਂ।
ਠੀਕ ਆ, ਇੱਧਰ ਲੈ ਕੇ ਚੱਲੀ ਇੱਧਰ। ਇਹ ਲੈ ਵੀ
ਬਸ ਟਾਟਾ ਬਾਟਾ ਹੀ ਇਹ ਉੱਤੇ ਉਹ ਨਹੀਂ ਹੋਣਾ ਕਿ ਸੌ ਦਾ ਨੋਟ ਵੀ ਨਹੀਂ ਘੱਟ ਹੋਣਾਗਾ।
ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਨੇ ਸੰਭਾਈ ਕਰ ਲਈ ਨਾ, ਕੱਟੀ ਥੱਲੋਂ ਬੜੀ ਹੈਗੀ ਆ, ਚੰਗੀ ਆ, ਮੋਟਾ ਮੋਟਾ ਥਣ ਕੱਢੂਗੀ ਵੀ, ਕੱਲੀ ਲਿੱਸੀ ਲਿੱਸੀ ਆ। ਤੁਹਾਨੂੰ ਪਤਾ ਡੇਅਰੀ ਦੇ ਵਿੱਚ ਕੰਮ ਜਿਹੜਾ ਹੈਗਾ ਨਾ ਉਹ ਚੱਲੀ ਜਾਂਦਾ ਹੈਗਾ ਫਾਰਮ ਦਾ। ਤੇ ਆਹ ਕੱਟੀ ਜਿਹੜੀ ਹੈਗੀ ਆ ਨਾ, ਤੁਹਾਨੂੰ ਸਿੰਗ ਸੁੰਗ ਕੁੰਡੇ ਆ। ਲੈ ਚੱਲ।
ਤੀਹ ਹਜ਼ਾਰ ਰੁਪਏ ਦੀ ਆਹ ਕੱਟੀ ਮਿਲ ਜੂਗੀ। ਹੁਣ ਇੱਕ ਤੁਹਾਨੂੰ ਨਗੀਨਾ ਹੋਰ ਦਿਖਾ ਦਈਏ। ਆਹ ਆ ਗਿਆ ਜੇ ਮਿੱਤਰਾ, ਆਹ ਬੂਰੀ ਝੋਟੀ ਆ ਗਈ ਤੇ ਇਹ ਬੂਰੇ ਝੋਟੀ ਦੀ ਭੈਣ ਆ ਗਈ।
ਹਾਂਜੀ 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 ਬਾਈ ਜੀ, ਇਹ ਬੂਰੇ ਝੋਟੇ ਦੀ ਭੈਣ ਆ ਬਾਈ ਜੀ,
ਜਿਹੜੀ ਆਪਾਂ ਪਹਿਲਾਂ ਮੱਝ ਦਿਖਾਈ ਹੈ, ਇਹ ਉਸੇ ਦੀ
ਉਸੇ ਦੀ ਮੱਝ ਦੀ ਹੈ, ਇਹ ਪਹਿਲੇ ਸੂਏ ਦੀ ਉਹਦੀ।
ਪਹਿਲੇ ਸੂਏ ਦੀ।
ਹਾਂ
ਠੀਕ ਹੈ, ਪਹਿਲੇ ਸੂਏ ਦੀ ਆ ਗਈ ਇਹ ਝੋਟੀ।
ਹਾਂਜੀ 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 ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਹੁਣ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ।
ਹਾਂਜੀ ਹਾਂਜੀ।
ਤੀਜਾ ਸੂਆ ਸੂੰਦੀ ਹੈ ਤਾਂ ਇਹ ਜਿਹੜਾ ਹੈਗਾ ਦੁੱਧ ਇਹਨੇ ਜਿਹੜਾ ਦਿੱਤਾ ਦੂਜੇ ਸੂਏ, ਇਸ ਝੋਟੀ ਨੇ ਕਿੰਨਾ ਦਿੱਤਾ?
ਦੂਜੇ ਸੂਏ ਬਾਈ ਜੀ, ਇਹ ਗਰਮੀ 'ਚ ਸੂਈ ਸੀ ਪਿਛਲੇ ਵਾਰੀ ਵੀ, ਇਦੋਂ ਜ਼ਿਆਦਾ ਗਰਮੀ 'ਚ ਪਿੱਛੇ ਜੇ।
ਹਾਂ ਹਾਂ,
ਉਹਦੇ ਵਿੱਚ ਇਹਦੇ ਜਮਾਂ ਨਾਰਮਲ ਸੇਵਾ ਤੇ ਜਮਾਂ ਨਾਰਮਲ, ਜਿਹਨੂੰ ਆਪਾਂ ਤੇ ਕੋਈ ਲੇਟੀ ਨਹੀਂ ਪਾਈ, ਕੁਛ ਨਹੀਂ, ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਇਹਨੇ ਪਾਇਆ ਝੋਟੀ ਨੇ।
ਪੰਦਰਾਂ ਕਿਲੋ।
ਹਾਂ, ਪੰਦਰਾਂ ਦੀ ਗਾਰੰਟੀ ਆ, ਉਦੋਂ ਉੱਤੇ ਜਿੰਨਾ ਲੈ ਲਈ ਉਹ ਉਹ ਆ।
ਹੁਣ ਪੰਦਰਾਂ ਦੀ ਗਾਰੰਟੀ ਕਰ ਦੇਗਾ? ਠੀਕ ਹੈ।
ਹਾਂ, ਇਹਦੇ ਹਜੇ ਵੀਹ ਦਿਨ ਬਾਕੀ ਆ, ਪੂਰੇ ਨੈਟ ਵੀਹ ਦਿਨ ਬਾਕੀ ਆ।
ਕਿੰਨੇ ਦਿਨ ਬਾਕੀ ਇਹਦੇ? ਵੀਹ ਦਿਨ, ਨੈਟ ਵੀਹ ਦਿਨ।
ਹਾਂ,
ਖੋਲੀ ਫਿਰ ਕਰਾਂ ਆਪਾਂ ਤੋੜ ਕੇ ਦਿਖਾ ਦਈਏ। ਲੈ ਵੀ ਇਸ ਝੋਟੀ ਨੂੰ ਜਿਹੜਾ ਥਣ ਲੇਵੇ, ਥਣ ਲੱਗਿਆ ਨਾ ਜਿਹੜਾ ਲੇਵੇ ਨੂੰ, ਉਹ ਯਾਰ ਪੂਰਾ ਘੈਂਟ ਆ।
ਮੈਂ ਤੋਰ ਦਿੰਦਾ।
ਠੀਕ ਹੈ,
ਨਹੀਂ, ਉਹਨੇ ਅੱਖ ਮੈਨੂੰ ਤੋਰ।
ਲੈ ਤੋੜ ਦੇਣ ਦੇ, ਤੋੜ ਦੇਣ ਅੱਜ। ਲੈ ਪਰਵਿੰਦਰ ਕਹਿੰਦਾ ਮੈਂ ਤੋੜਦਾ। ਠੀਕ ਹੈ ਗੱਲ ਯਾਰ। ਲੈ ਵੀ ਆਹ ਦੇਖ ਲਓ, ਬੂਰੀ ਝੋਟੀ ਸੂਣ ਵਾਲੀ ਆ, ਕੱਦ ਕਾਠ ਬਹੁਤ ਚੰਗਾ, ਲੇਵਾ ਵੀ ਕਰਮ ਵਾਲੀ ਜਿਹੜਾ ਹੈਗਾ ਨਾ ਤਿਆਰ ਕਰਦੀ ਤੁਰੀ ਹੁੰਦੀ ਆ। ਆਹ ਦੇਖ ਲਓ ਹੁਣ ਤੁਸੀਂ, ਐਨ ਪੂਰੀ ਚੰਗੀ, ਚੰਗੀਆਂ ਚ ਹੀ ਮੰਨਾਂਗੇ, ਬੂਰੀ ਦੀ ਡਿਮਾਂਡ ਰਹਿੰਦੀ ਹੁੰਦੀ ਹੈ। ਤੇ ਮਿੱਤਰਾ ਮੈਂ ਤੈਨੂੰ ਦੱਸਾਂ ਗੱਲ, ਮੇਰੀਆਂ ਗੱਲਾਂ ਚ ਨਾ ਜੀ ਵੀ ਬੂਰੀ ਦੀ ਡਿਮਾਂਡ ਰਹਿੰਦੀ ਹੁੰਦੀ ਹੈ। ਠੀਕ ਹੈ ਨਾ ਗੱਲ?
ਹਾਂਜੀ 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 ਹਾਂਜੀ।
ਵੀ ਰੇਟ ਦੱਸ ਇਹਦਾ, ਖੜਾ ਲਾ ਹੱਥ 'ਚ ਫੜ ਕੇ।
ਰੇਟ ਰਮਨ, ਰੇਟ ਜਿੰਨਾ ਮਰਜ਼ੀ ਵੇਖ, ਡੇਢ ਕਰਾ ਲਓ, ਕਿੰਨਾ ਮਰਜ਼ੀ ਕਰਾ ਲਓ, ਪਰ ਜਿਹੜੀ ਹਾਂ ਨਾ ਜਮਾਂ ਹਾਂ ਨਾਲ ਹੀ ਇੱਕ ਪੱਚੀ ਦੀ ਦੇਊਂਗਾ, ਇੱਕ ਪੱਚੀ ਦੀ ਜਮਾਂ ਟਾਟਾ ਬਾਟਾ ਕਰਕੇ ਦੇਊਂਗਾ।
ਆ ਗਿਆ ਮੇਰੀਆਂ ਗੱਲਾਂ 'ਚ, ਆ ਗਿਆ। ਠੀਕ, ਇੱਕ ਪੱਚੀ ਦੀ।
ਮੁੱਲ ਭਾਵੇਂ ਡੇਢ ਕਰਾ ਲਓ, ਇੱਕ ਚਾਲੀ ਕਰਾ ਲਓ, ਕੁਛ ਕਰਵਾ ਲਓ, ਜਿਹੜੀ ਮੇਨ ਗੱਲ ਇੱਕ ਇੱਕ ਪੱਚੀ ਦੀ ਦੇਊਂਗਾ ਬਸ ਇਹ।
ਵੈਰੀ ਗੁੱਡ। ਲੈ ਇੱਕ ਗੇੜਾ ਹੋਰ ਕਢਾ ਦੇ ਤੇਰਾ ਮੁੱਲ ਦੇ। ਠੀਕ ਆ, ਮੱਥੇ 'ਚ ਮਿੱਤਰੋ ਬੱਲ ਆ ਗਿਆ ਝੋਟੀ ਦੇ। ਲੈ ਵੀ ਆਹਾ ਬੂਰੀ ਝੋਟੀ ਤੁਹਾਨੂੰ ਨਾ ਇੱਥੇ ਆਉਂਗੇ ਜਚੂਗੀ। ਤੇ ਰੇਟ ਵਾਈਜ਼ ਜਿਹੜੀ ਹੈਗੀ ਝੋਟੀ ਆਹ ਬੂਰੀ ਤੁਹਾਨੂੰ ਕਿਵੇਂ ਲੱਗੀ ਇਹ ਦੱਸਿਓ ਜਰੂਰ। ਠੀਕ ਆ ਪਰਵਿੰਦਰ, ਬੰਨ ਬਾਈ ਤੇਰਾ ਇਧਰਲੇ ਪਾਸੇ ਲਿਆ।
ਹਾਂਜੀ ਹਾਂਜੀ।
ਨਹੀਂ ਯਾਰ, ਸਿੰਗਾ ਸੁੰਗਾ ਦੀ ਮੂੰਹ ਦੀ ਵੀ ਸੋਹਣੀ ਹੈ ਤੇਰੀ ਝੋਟੀ।
ਬਾਕੀ ਬਈ ਇੰਨੀ ਸੀਲ ਆ, ਤੁਸੀਂ ਇਹ ਕੋਈ ਵੀ ਬਾਈ ਲੈ ਕੇ ਜਾਊਗਾ ਦੁੱਧੋਂ ਆਪ ਛੱਡੂਗਾ,
ਠੀਕ ਹੈ, ਦੁੱਧੋ ਆਪ ਛੱਡ।
ਦੁੱਧੋਂ ਆਪ ਛੱਡੂਗਾ, ਇਹਨੇ ਐ ਨਹੀਂ ਹੋਊਗਾ ਕਿ ਦੁੱਧੋਂ ਭੱਜ ਜੂ।
ਅੱਛਾ, ਇਹ ਤਾਂ ਤੇਰੀ ਵਿਕਰੀ ਵਾਲੇ ਪਸ਼ੂ ਆ ਗਏ, ਜਿਵੇਂ ਆਪਣੇ ਕੋਲੇ ਦੋ ਤੇ ਦੋ ਚਾਰ ਤੇ ਪੰਜ। ਇਹ ਲੈ ਵੀ ਮਿੱਤਰੋ ਆਹ ਪੰਜੇ ਦੇ ਪੰਜੇ ਜਿਹੜੇ ਹੈਗੇ ਪਸ਼ੂ ਵਿਕਰੀ ਵਾਲੇ ਆ ਗਏ।
ਹਾਂਜੀ ਹਾਂਜੀ
ਮੈਨੂੰ ਯਾਰ ਨਾ ਇੱਥੇ ਤੇਰੇ ਕੋਲ ਇੱਕ ਨਗੀਨਾ ਹੋਰ ਫਿਰਦਾ ਸੀਗਾ, ਇਹ ਇਧਰੋਂ ਸਾਡੀ ਭੈਣ ਵੀ ਉਹਦੇ ਕੋਲੇ ਖੜੀ ਸੀਗੀ।
ਹਾਂਜੀ ਹਾਂਜੀ।
ਕੱਟੀ ਕਿੱਧਰ ਗਈ ਉਹ?
ਉਹ ਖੜੀ ਉਧਰ ਖੜੀ, ਉਹ ਤੁਸੀਂ ਦੇਖੋ ਆਉਂਦੀ ਦੇਖੋ ਇੱਕ ਵਾਰੀ।
ਲੈ ਕੇ ਆ ਕਰਾਂ ਉਹਨੂੰ ਫੜ ਕੇ। ਐ ਨਹੀਂ ਹੈਗਾ ਯਾਰ, ਬਰੀਡ ਤੇ ਕੰਮ ਵੀ ਹੈਗਾ ਬੰਦੇ ਦਾ। ਹੈ ਹੈ ਠੀਕ ਹੈ,
ਆਪਾਂ ਨੂੰ ਬਾਈ ਜੀ ਦੁੱਧ ਨਾਲ ਹੈ ਹੀ ਨਹੀਂ, ਦੁੱਧ ਨਾਲ ਹੈ ਹੀ ਨਹੀਂ। ਤੁਸੀਂ ਦੇਖੋ ਡੈਰੀਆਂ ਦੇ ਵਿੱਚ ਕਦੇ ਇੰਨੇ ਬੱਚੇ ਹੈਗੇ ਆ?
ਹੂੰ
ਆਹ ਦੇਖੋ ਮੇਰੀਆਂ ਕੱਟੀਆਂ ਐ ਖੁੱਲੀਆਂ ਫਿਰਦੀਆਂ ਰਹਿੰਦੀਆਂ, ਆਹ ਵੇਖੋ ਉਹ ਫਿਰਦੀਆਂ ਕਿ ਉਹਨਾਂ ਨੇ ਕਿੰਨਾ ਮਰਜ਼ੀ ਦੁੱਧ ਚੁੰਗ ਲੈਣ, ਕੋਈ ਚੱਕਰ ਨਹੀਂ, ਕੋਈ ਇਹਦਾ ਨਹੀਂ।
ਠੀਕ ਹੈ।
ਹੁਣ ਇਹ ਝੋਟੀ ਅਰਜਨ ਕੁੰਗੜ ਦੀ, ਇਹ ਜਿਹੜੀ ਇਹ ਕੱਟੀ ਆ ਅਰਜਨ ਕੁੰਗੜ ਦੀ ਇਹ, ਉਹ ਮੇਰੀ ਦੂਜਾ ਜਾਫਰਾਬਾਦੀ ਦੀ ਹੈ, ਇੱਕ ਇੱਥੇ ਆਪਣੇ ਕੋਲੇ ਹੋਰ ਖੜੀ ਆ, ਇਹ ਅਰਜਨ ਕੁੰਗੜ ਦੀ ਆ।
ਅੱਛਾ, ਅਰਜਨ ਕੁੰਗੜ ਦੀ। ਠੀਕ ਹੈ। ਇਹ ਆ ਆ
ਇਹਨੂੰ ਅਸੀਂ ਦੁੱਧ ਪਿਆ ਕੇ, ਯਾਨੀ ਕਿ ਇਹਦੀ ਮਾਂ ਥੱਲੇ ਹੁਣ ਸੋਲਾਂ ਕਿਲੋ ਦੁੱਧ ਆ ਇਸ ਟਾਈਮ, ਹਜੇ ਮੰਨ ਕੇ ਚਲੋ ਸਤਾਈ ਅਠਾਈ ਦਿਨਾਂ ਦੀ ਆ।
ਹਾਂ, ਅੱਛਾ, ਹਾਂ, ਠੀਕ ਹੈ,
ਠੀਕ ਆ, ਨਾਰਮਲ ਫੀਡ ਤੇ ਸੋਲਾਂ ਕਿਲੋ ਦੁੱਧ ਆਪਦੀ ਘਰ ਦੀ ਝੋਟੀ, ਇਹਦੀ ਮਾਂ ਵੀ ਅਸੀਂ ਪਾਲੀ ਹੋਈ ਆ।
ਠੀਕ ਹੈ, ਠੀਕ ਹੈ।
ਤੇ ਇਹਦੀ ਇਹਨੂੰ ਦੋ ਥਾਣਾ ਜਦੋਂ ਇਹਨੇ ਪੀ ਲੇ ਉਦੋਂ ਬਾਅਦ ਛੱਡ ਦੇਣਾ, ਇਹਨੂੰ ਪਾਸੇ ਕਰ ਦੇਣਾ, ਬੰਨਣਾ ਨਹੀਂ ਗਾ, ਰੱਸਾ ਨਹੀਂ ਪਾਉਣਾ।
ਠੀਕ ਹੈ। ਹੂੰ
ਦੋ ਅਸੀਂ ਚੋ ਲੈਣੇ, ਉਦੋਂ ਬਾਅਦ ਫੇਰ ਪਸਮੂ ਜਿਹੜੀ ਝੋਟੀ ਕੋਈ ਸੌ ਗ੍ਰਾਮ, ਦੋ ਸੌ, ਚਾਰ ਸੌ ਗ੍ਰਾਮ ਫੇਰ। ਹੁਣ ਇਹਨੂੰ ਅਸੀਂ ਰਾਤ ਨੂੰ ਸੱਤ ਵਜੇ ਰੱਸਾ ਇਹਨਾਂ ਦਾ ਪਾਵਾਂਗੇ।
ਠੀਕ ਹੈ।
ਆ ਇੱਕ ਆ ਫਿਰਦੀ ਆ, ਇਹ ਜਾਫਰਾਬਾਦੀ ਦੀ ਆ ਤੇ ਇਹ ਅਰਜਨ ਕੁੰਗੜ ਦੀ ਆ।
ਹਾਂ ਨਹੀਂ ਹਾਂ। ਤੇ ਜਿਹੜੀ ਆ ਨੀਲੀ ਰਾਵੀ ਦੀ ਕੱਟੀ ਆ ਗਈ ਤੇਰੀ, ਇਹ ਇਹ ਟੈਂਕ ਦੀ ਆ ਗਈ।
ਇਹ ਟੈਂਕ ਦੀ ਆ ਬਾਈ ਜੀ।
ਇੱਕ ਜਿਹੜੀ ਤੇਰੀ ਮੱਝ ਆਈ ਸੀਗੀ ਜਿਹੜੀ ਮੇਲੇ ਦੇ ਵਿੱਚ, ਕਿਹੜੀ ਸੀ ਉਹ?
ਹਾਂ, ਉਹ ਇੱਧਰ ਖੜੀ ਆ, ਮੈਂ ਕਢਵਾ ਦਿੰਦਾ। ਉਹ ਮੱਝ ਕਢਾਈ ਉਸੇ, ਉਹ ਨਹੀਂ ਇੱਕ ਮਿੰਟ ਚ ਕੱਢ ਦਿੰਦੇ ਆ।
ਕੋਈ ਗੱਲ ਨਹੀਂ, ਉੱਥੇ ਖੜੀ ਦਿਖਾ ਦਿੰਦੇ ਆਪਾਂ। ਅੱਛਾ, ਇਹ ਆਹ ਆ ਗਈ।
ਆ ਆ ਝੋਟੀ ਹੈ ਬਈ ਆਪਣੀ, ਉਦੋਂ ਇਹ ਉੱਥੇ ਮੇਲੇ 'ਚ, ਧਨੌਲੇ ਮੇਲੇ ਤੇ ਪੋਜੀਸ਼ਨ ਇਹਨੇ ਲਈ ਸੀਗੀ ਆਪਣੀ ਨੇ, ਥਰਡ ਪੋਜੀਸ਼ਨ ਲਈ ਸੀਗੀ ਇਹਨੇ।
ਠੀਕ ਹੈ, ਠੀਕ ਹੈ। ਹਾਂ,
ਇੱਕ ਤਾਂ ਸੀ ਨਾ ਇਹ ਗਲਤੀ ਕਰ ਬੈਠੇ, ਇੱਕ ਇਹਦੀ ਪੂਛ ਸਾਰੀ ਕੱਟਤੀ ਸੀਗੀ ਜਿਹੜੇ ਕਟਿੰਗ ਕਰਨ ਵਾਲੇ ਆਏ ਸੀਗੇ।
ਅੱਛਾ, ਹਾਂ ਹਾਂ
ਦੂਜਾ ਇਹ ਜਾਣੀ ਕਿ ਕੱਲੀ ਲੈ ਗਏ ਅਸੀਂ, ਇਹਨੇ ਉੱਥੇ ਅੱਚ ਵੀ ਬਹੁਤ ਕੀਤੀ,
ਹਾਂ, ਠੀਕ ਹੈ ਗੱਲ। ਜੀ ਨਹੀਂ ਲਾਇਆ।
ਜੀ ਨਹੀਂ ਲਾਇਆ, ਅੱਚ ਵੀ ਬਹੁਤ ਕੀਤੀ ਉੱਥੇ ਰਿੰਗ ਦੇ ਵਿੱਚ ਵੀ, ਉਹਦੇ ਕਰਕੇ ਫਿਰ ਆਪਣੀ ਇਹਦੀ ਥਰਡ ਪੋਜੀਸ਼ਨ ਸੀਗੀ।
ਹੂੰ, ਥਰਡ ਪੋਜੀਸ਼ਨ। ਠੀਕ ਹੈ,
ਹਾਂ, ਪਰ ਇਸ ਟਾਈਮ ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ ਇੱਕ ਤੀ।
ਠੀਕ ਹੈ।
ਹਾਂ, ਨਾਰਮਲ ਸੇਵਾ ਤੇ। ਇੱਕ ਨਾਲ ਆਪਣੇ ਕੋਲੇ ਆਵੇ ਨੀਲੀ ਰਾਵੀ ਦੀ ਸੀ ਆਰ ਬੀ ਦੀ ਕੱਟੀ ਹੋਰ ਆ, ਇਸ ਤਰ੍ਹਾਂ ਵੇਖੋ ਇੱਥੇ ਖੜੀ ਨਾਲ ਪਲਦੀ ਆ।
ਇਹ ਇੱਕ ਮਿੰਟ ਦਿਖਾ
ਚੱਲ ਇਹ ਬਾਹਰ।
ਲਿਆ ਬਸ ਇੱਧਰ, ਇਹ ਕੱਢ ਲਿਆ, ਕੱਢ ਲਿਆ, ਕੱਢ ਲਿਆ। ਅੱਛਾ, ਆ ਆ ਗਈ ਹੈ।
ਹਾਂ,
ਲੈ ਵੀ ਹੁਣ ਤੁਸੀਂ ਆਹ ਨੀਲੀ ਰਾਵੀ ਦੀ ਕੱਟੀ ਚੈੱਕ ਕਰਕੇ ਦੱਸਿਓ ਵੀ ਆਹ ਤੁਹਾਨੂੰ ਕਿਵੇਂ ਲੱਗੀ। ਭਾਈ ਸੋਹਣੀ ਹੈ ਤੇਰੀ ਕੱਟੀ ਇਹ।
ਇਹ ਤਾਂ ਰੱਸਾ ਨਹੀਂ ਪਾਇਆ ਇੱਕ ਇਹਦੇ ਤੇ, ਇੱਕ ਅੰਦਰ ਉਹ ਖੜੀ।
ਠੀਕ ਹੈ,
ਇਹ ਦਸ ਛੱਬੀ ਨੜਿਨਵੇਂ ਦੀ, ਇਹ ਸੀ ਆਰ ਬੀ ਵਾਲੇ ਦੀ ਆ, ਨਾਭੇ ਦੀ ਆ।
ਠੀਕ ਹੈ। ਚਲੋ ਆਉਣ ਵਾਲੇ ਟਾਈਮਾਂ ਦੇ ਵਿੱਚ ਤੇਰਾ ਭਵਿੱਖ ਸਾਨੂੰ ਸੁਨਹਿਰੀ ਦੱਸਦਾ। ਠੀਕ ਹੈ।
ਹਾਂਜੀ ਹਾਂਜੀ।
ਨਹੀਂ ਚਲੋ ਚੰਗੀ ਗੱਲ ਹੈ, ਬਰੀਡ ਤੇ ਕੰਮ ਵੀ ਕਰਨਾ ਚਾਹੀਦਾ।
ਹਾਂ ਬਾਈ, ਨਾਲ ਆਏ ਆ ਕਿ ਮੇਰੇ ਕੋਲੇ ਮੈਂ ਇਸ ਟਾਈਮ ਮੇਰੇ ਕੋਲੇ ਬੱਤੀ ਕੱਟੀਆਂ ਆਪਦੀਆਂ ਘਰ ਦੀਆਂ, ਜਿਨ੍ਹਾਂ ਨੂੰ ਪਾਲੀ ਜਾਂਦੇ ਆ।
ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ।
ਹਾਂ ਸਾਹਿਬ।
ਅੱਛਾ, ਲਾਸਟ ਤੇ ਜੇ ਹੁਣ ਆਪਾਂ ਗੱਲ ਕਰ ਲਈਏ ਨੰਬਰ ਦੀ, ਤੇਰਾ ਨੰਬਰ ਦੱਸੀ।
ਹਾਂਜੀ, ਨੰਬਰ ਵੀਰੇ ਛਿਆਨਵੇਂ ਚਾਰ ਉਣਹੱਤਰ ਪੱਚੀ ਜ਼ੀਰੋ ਛਿਆਹਠ।
ਠੀਕ ਹੈ, ਛਿਆਨਵੇਂ ਚਾਰ ਸੌ ਉਣਹੱਤਰ ਪੱਚੀ ਜ਼ੀਰੋ ਛਿਆਹਠ।
ਹਾਂਜੀ ਹਾਂਜੀ। ਚਾਰ ਸੌ ਉਣਹੱਤਰ ਪੱਚੀ ਜ਼ੀਰੋ ਛਿਆਹਠ। ਹਾਂਜੀ ਹਾਂਜੀ।
ਠੀਕ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਦਾ ਡੈਰੀ ਫਾਰਮ। ਜਿਵੇਂ ਆਹ ਦੇਖ ਲਓ, ਆਹ ਵੀ ਬੱਚੀ ਜਿਹੜੀ ਹੈਗੀ ਹੈ ਨਾ ਵੀ ਸਾਹੀਵਾਲ ਦੀ ਜਮੈਣ ਫਿਰਦੀ ਆ ਖੁੱਲੀ, ਇਹ ਵੀ ਚੈੱਕ ਕਰ ਲਓ।
ਇਹ ਜਿੱਦੇ ਦੀ ਜਨਮ ਲਿਆ ਬਾਈ ਜੀ, ਰੱਸਾ ਇਹਦੇ ਵੀ ਨਹੀਂ ਪਾਇਆ।
ਅੱਛਾ
ਜਿੱਦੇ ਨੇ ਜਨਮ ਲਿਆ ਉਹਦੇ ਤੋਂ ਹੀ ਨਹੀਂ ਪਾਇਆ ਇਹਦੇ।
ਅੱਛਾ,
ਹਾਂ, ਇਹ ਹਜੇ ਮੰਨ ਕੇ ਚਲੋ ਤੇਰਾਂ ਮਹੀਨਿਆਂ ਦੀ ਆ।
ਠੀਕ ਹੈ। ਤੇ ਬਰੀਡ ਫਰੂਟ ਫੁੱਲ ਆ ਦੇਖ ਲਾ, ਹਨਾ।
ਹਾਂ, ਇਹਦੇ ਵਿੱਚ
ਨਹੀਂ ਐਂ ਤਾਂ ਮੈਂ ਜੇ ਤੇਰੇ ਸਾਰੇ ਪਸ਼ੂ ਦਿਖਾਈ ਜਾਵਾਂ ਨਾ, ਮੈਨੂੰ ਐਂ ਲੱਗਦਾ ਪੌਣਾ ਘੰਟੇ ਦੀ ਫਿਲਮ ਬਣਾ ਦਾਂਗੇ ਆਪਾਂ।
ਹਾਂ ਇੱਕ ਆ ਦਸ ਛੱਬੀ ਨੜਿਨਵੇਂ ਦੀ ਆਪਣੇ ਕੋਲੇ ਆਹਾ ਆ ਦੇਖੋ, ਇਹ ਹਜੇ ਦੋ ਮਹੀਨਿਆਂ ਦੀ ਆ, ਸਵਾ ਦੋ ਮਹੀਨਿਆਂ ਦੀ।
ਹੂੰ, ਠੀਕ ਹੈ, ਦੋ, ਠੀਕ ਹੈ। ਤੇ ਕੱਟੀਆਂ ਤੇਰੀਆਂ ਸੋਹਣੀਆਂ ਭਾਈ, ਬਾਕੀ ਦਾ ਜਿਹੜੇ ਦੇਖਦੇ ਆ ਦਰਸ਼ਕ ਦੱਸਣਗੇ।
ਹਾਂਜੀ ਹਾਂਜੀ
ਠੀਕ ਹੈ ਵੀ ਕੱਟੀਆਂ ਜਿਹੜੀਆਂ ਹੈਗੀਆਂ ਕਿਵੇਂ ਲੱਗੀਆਂ।
ਹਾਂਜੀ ਹਾਂਜੀ।
ਲੋ ਵੀ ਮਿੱਤਰੋ, ਆਹ ਦੇਖ ਲਓ ਤੁਸੀਂ ਜਿਹੜਾ ਹੈਗਾ ਆਪਾਂ ਸਾਰੇ ਬਾਈ ਦੇ ਜਿਹੜੇ ਹੈਗੇ ਪੰਜ ਪਸ਼ੂ ਆ ਦਿਖਾਏ ਆ ਜਿਹੜੇ ਵੇਚਣ ਵਾਲੇ ਆ। ਦੂਜੇ ਵਾਸਤੇ ਬਾਈ ਮੈਨੂੰ ਤੰਗ ਨਾ ਕਰਿਓ। ਧੰਨਵਾਦ ਸਾਰੇ ਭਰਾਵਾਂ।